ਉਹ ਆਪਣੇ ਪਿੰਡ ਦੀ ਇੰਟਰਵਿਊ ਲੈਣ ਆਏ ਸੀ।
ਨੰਬਰਦਾਰ ਜੀ, ਪਿੰਡ ਮੋਹਲਾ ਦੇ ਵਿੱਚ, ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਮਸ਼ਹੂਰ ਪਿੰਡ ਹੈ ਤੇ ਲੰਬੀ ਹਲਕੇ, ਚੋਣ ਹਲਕੇ ਦਾ ਪਿੰਡ ਹੈ, ਇੱਥੇ ਕਾਫੀ ਸਮੇਂ ਤੋਂ ਮੇਲਾ ਲੱਗਦਾ ਹੈ ਇੱਕ।
ਜੀ।
ਇਹ ਮੇਲੇ ਦੀ ਕੀ ਹਿਸਟਰੀ ਹੈ, ਕੀ ਇਹਦਾ ਇਤਿਹਾਸ ਹੈ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਜੀ।
ਪਹਿਲਾਂ ਤਾਂ ਜੀ ਸਾਡੇ ਵੱਲੋਂ ਔਰ ਸਾਡੀ ਸਾਰੀ ਕਮੇਟੀ ਵੱਲੋਂ, ਪਿੰਡ ਵੱਲੋਂ ਪੰਜ ਪਾਣੀ ਨਿਊਜ਼ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਔਰ ਜਿੱਥੋਂ ਤੱਕ ਇਹ ਹਿਸਟਰੀ ਦੀ ਹੈ ਜੀ, ਇਹ ਸਾਡੇ ਜਨਮ ਤੋਂ ਪਹਿਲਾਂ ਦੀ ਜਿਹੜੀ ਇਹ ਜ਼ਮੀਨ ਹੈ, ਸਾਡੇ ਬਜ਼ੁਰਗਾਂ ਨੂੰ ਅਲਾਟ ਸੀ। ਇਹ ਜਿਹੜੇ ਮੁਸਲਮਾਨ ਪਰਿਵਾਰ ਕੋਲੇ ਸੀ, ਇਹ ਉਦੋਂ ਦੀ ਕੋਈ ਜਗ੍ਹਾ ਸੀ ਜੀ। ਜਿਹੜੇ ਹੁਣ ਬਾਬਾ ਜੀ ਗੱਦੀ ਨਸ਼ੀਂ ਹੈਗੇ, ਇਹਨਾਂ ਦੇ ਫਾਦਰ ਸਾਹਿਬ ਸੀ ਪਹਿਲਾਂ ਇੱਥੇ। ਉਹ ਜਵਾਨੀ ਟਾਈਮ 'ਚ ਇਹ ਸਾਰਾ ਪਰਿਵਾਰ ਅੱਜ ਤੋਂ ਕੋਈ 50-60 ਸਾਲ ਪਹਿਲਾਂ ਇੱਥੇ ਹੀ ਇਸ ਜਗ੍ਹਾ ਤੇ ਹੀ ਇਹਨਾਂ ਦੇ ਘਰ ਸੀ, ਇੱਥੇ ਹੀ ਰਹੇ, ਪਿੰਡ ਇਹ ਬਾਅਦ 'ਚ ਗਏ ਆ। ਇੱਥੇ ਇਹਨਾਂ ਦੇ ਬਜ਼ੁਰਗ ਹੀ ਪਾਠ ਬੰਦਗੀ ਕਰਦੇ ਸੀ।
ਤੇ ਉਦੋਂ ਬਾਅਦ ਹੌਲੀ ਹੌਲੀ ਇਹ ਜਗ੍ਹਾ ਨਿਕਲਦੀ ਗਈ, ਵਿਸਥਾਰ ਹੁੰਦਾ ਗਿਆ। ਸਾਡਾ ਪਰਿਵਾਰ, ਇਹਨਾਂ ਦਾ ਪਰਿਵਾਰ ਇੱਥੇ ਬਾਬਾ ਜੀ ਦੇ ਆ ਕੇ ਨਤਮਸਤਕ ਹੁੰਦਾ ਰਿਹਾ, ਵੀਰਵਾਰ ਦੀਵਾ ਜਗਾਉਂਦੇ ਸੀ। ਫਿਰ ਹੌਲੀ ਹੌਲੀ ਪਿੰਡ ਨੂੰ ਜਿਵੇਂ ਜਿਵੇਂ ਪਤਾ ਲੱਗਾ ਜਾਂ ਲੋਕਾਂ ਦੀਆਂ ਜਿਵੇਂ ਮੁਰਾਦਾਂ ਪੂਰੀਆਂ ਹੋਣ ਲੱਗੀਆਂ, ਲੋਕ ਆਉਣ ਲੱਗੇ ਹੌਲੀ ਹੌਲੀ। ਇਹ ਪਿਛਲੇ 25-30 ਸਾਲ ਤੋਂ ਫਿਰ ਇਹਦਾ ਮੇਲੇ ਦਾ ਅਸੀਂ 22 ਹਾੜ ਦਾ ਦਿਨ ਬੰਨ੍ਹਤਾ। ਹੁਣ ਪਿਛਲੇ 25-30 ਸਾਲ ਤੋਂ ਇਹ 22 ਹਾੜ ਨੂੰ ਮੇਲਾ ਲੱਗਦਾ ਹੈ ਜੀ, ਔਰ ਦੂਰੋਂ ਦੂਰੋਂ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਔਰ ਇੱਥੇ ਗੁਰੂ ਦਾ ਅਟੁੱਟ ਲੰਗਰ ਚੱਲਦਾ ਹੈ। ਸ਼ਰਧਾ ਮੁਤਾਬਕ ਲੋਕ ਦੇਗਾਂ ਦਿੰਦੇ ਇੱਥੇ ਆਪਦੀਆਂ ਜੀ।
ਇਹ ਜਿਹੜਾ ਇੱਥੇ ਤੁਸੀਂ ਪ੍ਰਬੰਧ ਕਰਦੇ ਹੋ, ਬਹੁਤ ਤਗੜਾ ਇੱਥੇ ਪ੍ਰਬੰਧ ਹੈ। ਇਹ ਪੈਸਾ ਜਿਹੜਾ ਇਹ ਪਿੰਡ ਚੋਂ ਇਕੱਠਾ ਕਰਦੇ ਹੋ ਜਾਂ ਬਾਹਰੋਂ ਵੀ ਤੁਸੀਂ ਬਾਕੀ ਪਿੰਡਾਂ 'ਚ ਜਾਂਦੇ ਆ ਜਾਂ ਉੱਥੋਂ ਲੈ ਕੇ ਆਉਂਦੇ ਆ, ਜਾਂ ਇਹ ਪੈਸਾ ਇੰਨਾ ਬਹੁਤ ਜ਼ਿਆਦਾ ਲੱਗ ਜਾਂਦਾ ਇੱਥੇ?
ਨਹੀਂ ਜੀ, ਪਿੰਡ ਦਾ ਸਹਿਯੋਗ ਹੀ ਹੈ ਜੀ। ਬਾਹਰੋਂ ਕਿਤੇ ਨਹੀਂ ਗਏ ਅਸੀਂ। ਸ਼ਰਧਾ ਮੁਤਾਬਕ ਲੋਕਾਂ ਦੀ ਸ਼ਰਧਾ ਇੰਨੀ ਹੈ ਜੀ ਵੀ ਜੋ ਤਿਲ ਫੁੱਲ ਹੈਗਾ ਨਾ, ਬਾਬਾ ਜੀ ਇੱਕ ਵਾਰੀ ਬਸ ਗੁਰਦੁਆਰੇ 'ਚ ਅਨਾਉਂਸਮੈਂਟ ਕਰਾ ਦਿੰਦੇ ਆ ਜੀ, ਆਪੇ ਲੋਕ ਹੁੰਮ ਹੁਮਾਰੇ ਇੱਥੇ ਰਸਦਾਂ ਪਹੁੰਚਦੀਆਂ ਕਰ ਦਿੰਦੇ ਆ ਜੀ।
ਕਿਸੇ ਨੂੰ ਪ੍ਰੈਸ ਨਹੀਂ ਕਰਨਾ ਵੀ।
ਪ੍ਰੈਸ ਨਹੀਂ, ਜਿੰਨੀ ਕਿਸੇ ਦੀ 10 ਰੁਪਏ ਸ਼ਰਧਾ, ਕਿਸੇ ਦੀ 10,000 ਸ਼ਰਧਾ, ਜਿੰਨੀ ਕਿਸੇ ਦੀ ਸ਼ਰਧਾ ਉਹ ਓਨੀ ਦੇ ਦਿੰਦਾ ਜੀ।
ਇਹ ਤੋਂ ਪਹਿਲਾਂ ਮਤਲਬ ਜਦੋਂ ਇਹ ਇੱਥੇ ਮਨਾਇਆ ਜਾਂਦਾ ਸੀ, ਉੱਥੇ ਤੇ ਗਾਉਣ ਵਾਲੇ ਵੀ ਆਉਂਦੇ ਸੀ, ਕਲਾਕਾਰ ਵੀ ਆਉਂਦੇ ਹੁੰਦੇ ਸੀ।
ਜੀ, ਜੀ।
ਤੇ ਉਦੋਂ ਮੇਲਾ ਬਹੁਤ ਜ਼ਿਆਦਾ ਭਰਦਾ ਹੁੰਦਾ ਸੀ। ਹੁਣ ਵੀ ਓਨਾ ਹੀ ਭਰਦਾ ਹੈ ਕਿ ਹੁਣ
ਨਹੀਂ, ਭਰਦਾ ਤੇ ਓਨਾ ਹੀ ਹੈ ਜੀ, ਪਰ ਕਈ ਤਰੁੱਟੀਆਂ ਰਹਿ ਜਾਂਦੀਆਂ ਵੀ ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜੀ ਚੀਜ਼ ਹੈ ਲਾਜ਼ਮੀ ਕੀਤੀ ਜਾਵੇ। ਚਲੋ ਇਹ ਆ ਵੀ ਜਦੋਂ ਗਾਉਣ ਪਾਣੀ ਕੋਈ ਸਿੰਗਰ ਲੱਗ ਜਾਂਦਾ ਹੈ ਤੇ ਦੂਰ ਦੁਰੇਡੇ ਤੋਂ ਫੇਮਸ ਸਿੰਗਰ ਆਉਣ ਕਰਕੇ ਇਕੱਠ ਜ਼ਿਆਦਾ ਹੋ ਜਾਂਦਾ ਹੈ। ਸਾਡੀ ਕੋਸ਼ਿਸ਼ ਹੈ ਵੀ ਜਿਹੜੀ ਇਹਨੂੰ ਹੋਰ ਵਧਾਈਏ।
ਅੱਜ ਤੁਸੀਂ ਮੇਲੇ ਤੇ ਇੱਕ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਹੈ ਵੀ ਬਲੱਡ ਡੋਨੇਸ਼ਨ ਦਾ ਕੈਂਪ ਲਾਇਆ ਗਿਆ, ਉਸ ਦੇ ਬਾਰੇ ਤੁਸੀਂ ਕੀ ਕਹੋਗੇ ਅੱਜ?
ਜੀ, ਜੀ। ਨਹੀਂ ਜੀ, ਉਹ ਵੇਖੋ, ਸਬੱਬ ਨਾਲ ਦੁਨੀਆ ਇਕੱਠੀ ਹੁੰਦੀ ਹੈ ਤੇ ਚੰਗੀ ਗੱਲ ਹੈ, ਕਰਨਾ ਚਾਹੀਦਾ ਮਨੁੱਖਤਾ ਦੀ ਸੇਵਾ ਲਈ। ਮੁੰਡੇ ਨੌਜਵਾਨਾਂ ਨੇ ਬਹੁਤ ਬਲੱਡ ਡੋਨੇਟ ਕੀਤਾ ਵਾ। ਹੁਣੇ ਇੱਥੇ ਸਾਰੀ ਟੀਮ ਆਈ ਸੀ, ਬਾਬਾ ਜੀ ਦੇ ਨਤਮਸਤਕ ਹੋ ਕੇ ਗਈ ਹੈ, ਬਾਬਾ ਜੀ ਨੂੰ ਸਨਮਾਨਿਤ ਕਰਕੇ ਗਈ, ਆਸ਼ੀਰਵਾਦ ਲੈ ਕੇ ਗਈ ਇੱਥੋਂ ਬਾਬਾ ਜੀ ਤੋਂ। ਚੰਗੀ ਗੱਲ ਹੈ, ਲੱਗਣੇ ਚਾਹੀਦੇ ਹੈ ਜੀ।
ਹੋਰ ਕੀ ਸੰਦੇਸ਼ ਦਿਓਗੇ?
ਸੰਦੇਸ਼ ਇਹੀ ਹੈ ਜੀ ਵੀ ਇਹ ਸਾਰਾ ਰਲ ਮਿਲ ਕੇ ਮਨਾਈਏ ਆਪਾਂ। ਵੇਖੋ, ਕੋਈ ਰਲ ਮਿਲ ਕੇ ਪਿਆਰ ਨਾਲ ਸਾਰੀ ਦੁਨੀਆ ਰਹਿੰਦੀ ਇੱਥੇ। ਵੇਖੋ, ਕੋਈ ਕੀ ਪਤਾ ਕਿਹੜੇ ਕਰਮਾਂ ਵਾਲੇ ਜੀ ਦੇ ਪੈਰ ਪੈਂਦੇ ਇੱਥੇ। ਸਾਰੇ ਵਧੀਆ ਰਲ ਮਿਲ ਕੇ ਮਨਾਉਣੇ, ਕੋਈ ਇੱਥੇ ਕੋਈ ਪਾਰਟੀ ਬਾਜੀ ਨਹੀਂ, ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ ਜੀ।
ਇਹਦੇ ਨਾਲ ਸਿਰਫ ਮੁਰਾਦਾਂ ਪੂਰੀਆਂ ਕਰਨ ਲੋਕ ਆਉਂਦੇ ਆ ਕਿ ਪਿਆਰ ਵੀ ਵੱਧਦਾ ਇਹਦੇ ਨਾਲ?
ਨਹੀਂ, ਪਿਆਰ ਵੀ ਵੱਧਦਾ ਜੀ, ਦੇਖੋ।
ਪਿਆਰ ਵੱਧਦਾ ਜੀ, ਜਿਹੜੇ ਦੂਰੋਂ ਦੂਰੋਂ ਆਉਂਦੇ ਆ।
ਹੁਣ ਦੇਖੋ ਜੀ, ਸਾਰੇ ਲੰਗਰ ਪਾਣੀ ਛਕਦੇ ਆ, ਸਾਰੇ ਵਧੀਆ ਆਪਦਾ ਸੁੱਖਾਂ ਪੂਰੀਆਂ ਹੁੰਦੀਆਂ। ਦੂਜਾ ਲੋਕਾਂ ਨੂੰ ਥੋੜ੍ਹਾ ਜਿਹਾ ਇੰਜੋਇਮੈਂਟ ਦਾ ਸਾਧਨ ਆ ਜੀ, ਮਗਰ ਬੱਚੇ ਆ, ਇਹ ਆਪਣੇ ਝੂਲੇ ਵਗੈਰਾ ਲੱਗੇ ਨੇ।
ਖੇਡ ਮੁਕਾਬਲੇ ਵੀ ਕਰਾ ਰਹੇ ਹੋ ਤੁਸੀਂ?
ਹਾਂਜੀ, ਹਾਂਜੀ।
ਖੇਡ ਮੁਕਾਬਲੇ ਵੀ ਉਧਰ ਕਬੱਡੀ ਦਾ ਤੇ ਘੋਲ ਦਾ ਹੁਣ ਸ਼ਾਮ ਨੂੰ 4:30 ਵਜੇ ਮੈਚ ਹੈ ਜੀ।
ਪਿਆਰ ਦੀ ਗੱਲ ਕਰ ਰਹੇ ਸੀ ਜੀ।
ਇੱਕ ਮਿੰਟ ਜੀ, ਇੱਕ ਮਿੰਟ ਚਾਹੂੰਗਾ।
ਜਿੱਦਾਂ ਸਰ ਤੁਸੀਂ ਪਿਆਰ ਦੀ ਗੱਲ ਕਹਿ ਰਹੇ ਸੀ, ਜਿੱਦਾਂ ਹੁਣ ਮੰਨ ਲਓ ਕੋਈ ਟੀਚਰ ਲੱਗਿਆ ਪਿੰਡ ਦਾ ਬੰਦਾ ਜਾਂ ਕੋਈ ਵੀ ਆ ਕਿਸੇ ਵੀ ਜੌਬ ਤੇ ਲੱਗਾ ਹੋਇਆ ਜੀ, ਉਹ ਜਿੱਦਾਂ ਮੰਨ ਲਓ ਕਿ ਸ਼ਹਿਰ ਦੇ ਵਿੱਚ ਵਸਨੀਕ ਹੈ ਜੀ, ਉਹ ਪਿੰਡ ਦੇ ਵਿੱਚ ਆ ਕੇ ਵਿਚਰਦਾ, ਜਾਂ ਕੋਈ ਪੁਰਾਣਾ ਬੰਦਾ ਪਿੰਡ ਚੋਂ ਬਾਹਰ ਗਿਆ ਹੋਇਆ, ਕਿਸੇ ਨੇ ਬਾਹਰ ਜ਼ਮੀਨ ਖਰੀਦੀ ਹੋਈ ਆ, ਉਹ ਆਉਂਦਾ ਪੁਰਾਣਾ ਬੰਦਾ ਸਾਰਿਆਂ ਨੂੰ ਦੇਖਦਾ, ਮਿਲਦਾ ਕਰਦਾ ਜੀ, ਉਹਨਾਂ ਨੂੰ ਪਤਾ ਲੱਗਦਾ ਹਾਂਜੀ ਸਾਡੇ ਪਿੰਡ ਦੇ ਵਿੱਚ ਮੇਲਾ, ਉਹ ਸਾਰੇ ਬੰਦਿਆਂ ਨੂੰ ਮਿਲ ਕੇ ਜਾਂਦਾ ਜੀ। ਤੇ ਇਸ ਤਰ੍ਹਾਂ ਪਿਆਰ ਹੀ ਵੱਧਦਾ ਜੀ ਸਭ ਕੁਝ, ਤੇ ਸਾਰੇ ਪਿੰਡ ਦਾ ਸਹਿਯੋਗ ਹੈ ਜੀ ਬਹੁਤ ਵਧੀਆ। ਤੇ ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਜਿੱਦਾਂ ਕਿ ਮੁੰਡੇ ਆ, ਕੋਈ ਖੱਪ ਨਹੀਂ ਪਾਉਂਦਾ, ਸਭ ਵਧੀਆ ਆਉਂਦੇ, ਮੱਥਾ ਟੇਕਦੇ, ਮਿਲਦੇ ਗਿਲਦੇ, ਕੋਈ ਦਿੱਕਤ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਧਾਰਮਿਕ ਮੇਲਾ ਹੈ, ਪੀਰ ਦੀ ਜਗ੍ਹਾ ਹੈ, ਤੇ ਇੱਥੇ ਜਿਹੜੇ ਗਾਇਕ ਆਉਂਦੇ ਆ, ਉਹ ਫਿਰ ਗਾਣੇ ਕਿਹੋ ਜਿਹੇ ਗਾਉਂਦੇ ਆ?
ਹਾਂਜੀ, ਹਾਂਜੀ ਜੀ ਸਰ,
ਕਿ ਉਹ ਚੱਕਵੇਂ ਗਾਣੇ ਤਾਂ ਨਹੀਂ ਵੀ ਜਿਵੇਂ ਧਾਰਮਿਕ ਜਗ੍ਹਾ ਤੇ ਇਹੋ ਜਿਹੇ ਗਾਣੇ?
ਨੋ ਨੋ ਸਰ, ਇਦਾਂ ਦੀ ਕੋਈ ਨਹੀਂ। ਜਿਹੜਾ ਮੰਨ ਲਓ ਪਿੰਡ ਦੇ ਸਹਿਯੋਗ ਨਾਲ ਜੇ ਕੋਈ ਵੀ ਕਲਾਕਾਰ ਆਉਂਦਾ, ਉਹਨੂੰ ਵਧੀਆ ਕਲਾਕਾਰ ਹੀ ਲਿਆਊਗਾ ਜਾਂ ਸੂਫੀ ਗਾਇਕ ਗਾਉਣਗੇ ਜੀ, ਤੇ ਜਾਂ ਵਧੀਆ ਪਰਿਵਾਰ ਦੇ ਵਿੱਚ ਬੈਠਣ ਵਾਲਾ Song ਵੀ ਗਾਉਣਗੇ। ਉਹ ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਵਾਲਾ ਕੋਈ Song ਨਹੀਂ ਗਾਉਂਦੇ।
ਜਿਵੇਂ ਅੱਜ ਕੱਲ੍ਹ ਫੈਸ਼ਨ ਚੱਲਦਾ ਵੀ ਗੰਦ ਤੇ ਲਈ ਜਾਓ, ਉਹ ਨਹੀਂ ਗਾਉਂਦੇ।
ਨੋ ਸਰ, ਉਹ ਇਸ ਤਰ੍ਹਾਂ ਦਾ ਕੋਈ ਨਹੀਂ ਜੀ। ਵਧੀਆ ਗਾਣੇ ਗਾਣਾ ਜੋੜੀ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਆ, ਇਸ ਤਰ੍ਹਾਂ ਦੇ ਉਹ Song ਵਧੀਆ ਗਾਉਂਦੇ ਆ ਜੀ।
ਠੀਕ ਹੈ ਜੀ।
ਤੇ ਮੇਰਾ ਖਿਆਲ ਆ ਵੀ ਤੁਹਾਡੀ ਇਹ ਸਰਪੰਚੀ ਦੇ ਵਿੱਚ ਤਾਂ ਪਹਿਲਾ ਮੇਲਾ ਹੀ ਹੋ ਰਿਹਾ।
ਨਹੀਂ ਨਹੀਂ ਸਰ, ਮੈਂ ਪਿਛਲੇ ਵਾਰੀ ਵੀ ਮੈਂਬਰ ਰਿਹਾ ਜੀ। ਇਹ ਆਏ ਸਾਲ ਹੀ ਮੇਲਾ ਲੱਗਦਾ। ਅਸੀਂ ਵੀ ਪਿਛਲੇ ਸਾਲ ਯਾਨੀ ਕਿ ਛਬੀਲ ਦਾ ਲੰਗਰ, ਜਿਵੇਂ ਲੰਗਰ ਲੱਗਦੇ ਆ ਜੀ, ਤੇ ਸਾਰੇ ਯਾਨੀ ਕਿ ਬਹੁਤ ਸਹਿਯੋਗ ਦਿੰਦੇ ਆ, ਸਾਰਿਆਂ ਦੇ ਨਾਲ ਹੀ ਇਹ ਮੇਲਾ ਸਿਰੇ ਚੜ੍ਹਦਾ ਜੀ।
ਕਿਤੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਵੀ ਜੇ ਸਰਪੰਚ ਨੇ ਮੇਲਾ ਅੱਗੇ ਆ ਗਿਆ, ਮੇਲਾ ਲਵਾ ਲਿਆ ਤੇ ਦੂਜੀ ਪਾਰਟੀ ਕਹਿੰਦੇ ਵੀ ਆਪਾਂ ਤਾਂ ਬਾਈਕਾਟ ਕਰਨਾ? ਆਹ ਪਿੰਡਾਂ ਦੇ ਵਿੱਚ ਇਹ ਕੰਮ ਚੱਲਦਾ ਹੈ, ਗੁਰਦੁਆਰਿਆਂ 'ਚ ਸਿਆਸਤ ਹੋ ਜਾਂਦੀ ਹੈ।
ਨਹੀਂ ਨਹੀਂ ਜੀ, ਸਾਡੇ ਪਿੰਡ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜੀ। ਸਾਰੇ ਇੱਥੇ ਆਉਂਦੇ ਆ, ਇਤਿਹਾਸਿਕ ਸਥਾਨ ਆ ਜੀ, ਸਾਰੇ ਮੱਥਾ ਟੇਕਦੇ ਆ। ਅਸੀਂ ਵੀ ਸੁਬਾਹ ਦੇ ਆਏ ਹੋਏ ਆ ਤੇ ਮੱਥਾ ਟੇਕਦੇ ਆ ਜੀ।
ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਦੋ ਦੋ ਤਿੰਨ ਤਿੰਨ ਬਣ ਗਏ, ਗੁਰਦੁਆਰੇ ਦੋ ਦੋ ਤਿੰਨ ਤਿੰਨ ਬਣ ਗਏ, ਤੇ ਕਈ ਪਿੰਡਾਂ ਵਿੱਚ ਇੱਕ ਹੈ ਜਿੱਥੇ ਉਹ ਏਕਤਾ ਦਾ ਸਬੂਤ ਹੈ।
ਨਹੀਂ, ਸਾਡੇ ਵੀ ਸ਼ਮਸ਼ਾਨ ਘਾਟ ਇੱਕ ਹੀ ਆ ਜੀ, ਬਸ ਗੁਰਦੁਆਰੇ ਦੋ ਆ ਜੀ, ਦੋ ਦੇ ਵੀ ਤਿੰਨ ਆ, ਥੋੜ੍ਹੀ ਥਾਂ ਕਰਕੇ ਫਿਰ ਬਾਹਰ ਗੁਰਦੁਆਰਾ ਬਣਾਇਆ ਜੀ, ਇੱਕ ਬਸ ਪਿੰਡ ਦੇ ਵਿਚਾਲੇ ਬਣਾਇਆ ਜੀ, ਤਾਂ ਕਰਕੇ ਕੋਈ ਇਹੋ ਜਿਹੀ ਹੈ ਨਹੀਂ ਜੀ, ਏਕਤਾ ਦਾ ਪ੍ਰਤੀਕ ਹੀ ਆ ਜੀ ਬਸ ਸ਼ਮਸ਼ਾਨ ਘਾਟ ਇੱਕ ਹੀ ਆ ਜੀ।
ਉਹ ਮਤਲਬ ਇਹ ਜੇ ਗੁਰਦੁਆਰੇ ਦੋ ਆ ਤੇ ਇਹ ਨਹੀਂ ਵੀ ਹੁੰਦਾ ਵੀ ਅਸੀਂ ਇਸ 'ਚ ਜਾਣਾ ਸੀ ਉਹ।
ਨਹੀਂ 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 ਜੀ, ਇਹੋ ਜਿਹਾ ਕੋਈ ਨਹੀਂ ਹੈਗਾ ਜੀ, ਸਾਰੇ ਵੰਡ ਵਰਤ ਕੇ ਹੀ ਜਾਂਦੇ ਆ ਜੀ।
ਸਰਪੰਚ ਸਾਹਿਬ, ਅੱਜ ਜਿਹੜੇ ਪ੍ਰਬੰਧ ਕੀਤੇ ਤੁਸੀਂ, ਬਹੁਤ ਵਧੀਆ ਪ੍ਰਬੰਧ ਕੀਤੇ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਨਹੀਂ ਸਰ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਆ ਜੀ, ਕਿਉਂਕਿ ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਨੰਬਰਦਾਰ ਸਾਹਿਬ ਖੜ੍ਹੇ ਆ, ਬਾਬਾ ਜੀ ਖੜ੍ਹੇ ਆ, ਹੋਰ ਪਿੰਡ ਦੀ ਨੌਜਵਾਨ ਸਭਾ, ਜਿੰਨੇ ਵੀ ਟੀਮ ਆ ਜੀ, ਸਾਰੇ ਤੁਸੀਂ ਵੇਖੋਗੇ ਇੱਕ ਥਾਂ ਤੇ ਪੂੜੀਆਂ ਛੋਲਿਆਂ ਲੰਗਰ ਲੱਗਾ, ਛਬੀਲ ਦਾ, ਭਲਵਾਨਾਂ ਦੀਆਂ ਕੁਸ਼ਤੀਆਂ ਜੀ, ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ।
ਇਹ ਕਿੰਨਾ ਚਿਰ ਹੋ ਗਿਆ ਇਹ ਪਰਿਵਾਰ ਨੂੰ ਇੱਥੇ ਸੇਵਾ ਕਰਦੇ ਨੂੰ ਜੀ?
ਇਹਨਾਂ ਨੂੰ ਸ਼ੁਰੂ ਤੋਂ ਹੀ ਇਹ ਪਰਿਵਾਰੀ ਸੇਵਾ ਕਰਦਾ ਹੁੰਦਾ ਸੀ। ਪਹਿਲਾਂ ਉਹਨਾਂ ਦੇ ਬਾਪੂ ਜੀ ਸੀ ਸਰਦਾਰ ਮਹਿੰਗਾ ਸਿੰਘ, ਹੁਣ ਇਹ ਬਾਬਾ ਜੀ ਗੁਰਮੀਤ ਸਿੰਘ ਜੀ ਇੱਥੇ
ਇਹ ਰਹਿੰਦੀ ਇੱਥੇ।
ਮੇਰੇ ਜਿਹੜੇ ਪਿਤਾ ਜੀ ਸੀ, ਉਹਨਾਂ ਦਾ ਨਾਮ ਮਹਿੰਗਾ ਰਾਮ ਸੀ।
ਠੀਕ ਹੈ ਜੀ।
ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸੀ, ਜਿਨ੍ਹਾਂ ਨੂੰ ਪੈਲੀ ਅਲਾਟ ਹੋਈ ਸੀ, ਸਰਦਾਰ ਇਕਬਾਲ ਸਿੰਘ ਸਹਿਜ ਰਾਮ ਮੈਜਿਸਟ੍ਰੇਟ ਪਾਕਿਸਤਾਨ।
ਠੀਕ ਹੈ ਜੀ।
ਉਹਨਾਂ ਨਾਲ ਬੜੇ ਵਧੀਆ ਰਿਲੇਸ਼ਨ ਸੀ ਇਹਨਾਂ ਦੇ, ਬਹੁਤ ਵਧੀਆ, ਬੜੇ ਪਿਆਰ ਨਾਲ। ਇਹ ਅਸੀਂ ਬਾਜੀਗਰ ਬਰਾਦਰੀ ਨਾਲ ਬਿਲੋਂਗ ਕਰਦੇ ਹਾਂ ਜੀ। ਮਤਲਬ ਭੋਲੇ ਭਾਲੇ ਲੋਕ ਸੀ ਇਹ। ਆਖ ਦਿੰਦੇ, "ਸਰਦਾਰ ਜੀ, ਇੱਥੇ ਕੋਈ ਸਬਜ਼ੀ ਜਾਂ ਬੀਜ ਦੇਣੀ ਜਾਂ ਕੋਈ ਉਹਨਾਂ ਖਾ ਪੀ ਲੈਣਾ।" ਕਿਸੇ ਨੇ ਆ ਕੇ ਸ਼ਿਕਾਇਤ ਕਰ ਦੇਣੀ, "ਸਰਦਾਰ ਜੀ, ਤੁਹਾਡਾ ਬਾਜੀਗਰ ਤੇ ਖਾ ਗਏ।" ਉਹ ਕਹਿਣਾ, "ਕੋਈ ਨਹੀਂ ਯਾਰ, ਸ਼ਾਮ ਨੂੰ ਕਰਾਂਗੇ ਗੱਲ ਇਹਨਾਂ ਨਾਲ।" ਇਹੋ ਜਿਹੀ ਕੋਈ ਗੱਲ ਨਹੀਂ, ਬੜੇ ਹੀ ਦਲੀਲ ਵਾਲੇ ਤੇ ਬੜੇ ਹੀ ਭਾਵਨਾ ਵਾਲੇ। ਇਹੋ ਜਿਹਾ ਬੰਦਾ ਤੇ ਮੈਂ ਤਾਂ ਵੇਖਣਾ ਨਹੀਂ ਜ਼ਿੰਦਗੀ 'ਚ ਕਿਤੇ ਜੀ। ਜਿਹੋ ਜਿਹੀ ਉਹਨਾਂ ਦੀ ਸੋਚ ਸੀ। 300 ਘਰ ਜੀ, 300 ਘਰ ਦੇ ਵਿੱਚੋਂ ਬੰਦੇ ਵੇਖ ਲਓ ਤੁਸੀਂ ਕਿੰਨੇ ਹੋਣਗੇ। ਉਹਨਾਂ ਨੂੰ ਇੱਕ ਵਾਰੀ ਆਪ ਦੇ ਰੱਖਣਾ ਉਹਨਾਂ ਨੇ ਐਂਟਰ 'ਚ ਜੀ, ਤੇ ਉੱਥੋਂ ਹੀ ਖਾਣਾ ਤੇ ਉੱਥੋਂ ਹੀ ਪੀਣਾ ਤੇ ਮੌਜਾਂ ਮਾਰਨੀਆਂ, ਮਸਤੀਆਂ ਮਾਰਨੀਆਂ, ਘੋਲ ਕਰਨੇ, ਢੋਲ ਵਜਾਉਣੇ, ਇੱਥੇ ਹੀ ਰਹਿਣਾ ਜੀ ਉਹਨਾਂ ਨੇ। ਤੇ ਬਹੁਤ ਵਧੀਆ, ਇਸ ਪਰਿਵਾਰ ਨਾਲ ਸਾਡਾ ਬਹੁਤ ਵਧੀਆ ਮਤਲਬ ਹੈਗਾ। ਸਰਦਾਰ ਹਰਦਿਆਲ ਸਿੰਘ ਸੰਧੂ, ETO ਸਾਹਿਬ, ਇਹਨਾਂ ਦੇ ਚਾਚਾ ਜੀ, ਇਹਨਾਂ ਦੇ ਡੈਡੀ ਨੰਬਰਦਾਰ ਸਾਹਿਬ, ਹੋਰ ਜਿੰਨਾ ਵੀ ਪਰਿਵਾਰ ਮਤਲਬ ਇਹਨਾਂ ਨਾਲ ਸਾਡੇ ਜਿਹੜੇ ਮਤਲਬ ਪਿਆਰ ਆ ਨਾ ਜੀ, ਬੜਾ ਹੀ ਪਿਆਰ ਵਾਲਾ ਮਤਲਬ ਹੈਗਾ ਜੀ। ਜੇ ਮੈਂ ਦੱਸ ਨਹੀਂ ਸਕਦੇ, ਓਨੀ ਸ਼ੋਭਾ ਕਰ ਨਹੀਂ ਸਕਦੇ ਜਿੰਨੀ ਅਸੀਂ ਤੁਹਾਨੂੰ ਮਤਲਬ ਕਹਿ ਦਈਏ।
ਠੀਕ ਹੈ।
ਬਾਬਾ ਜੀ, ਤੁਸੀਂ ਅੱਜ ਇੱਥੇ ਪਿੰਡ ਮੋਹਲਾ ਦੇ ਵਿੱਚ ਮੇਲੇ ਤੇ ਪਹੁੰਚੇ ਹੋ।
ਹਾਂਜੀ ਬਾਈ।
ਵੀ ਪਹਿਲੀ ਵਾਰੀ ਪਹੁੰਚੇ ਹੋ ਕਿ ਅੱਗੇ ਵੀ ਪਹੁੰਚੇ ਹੋ, ਕਿ ਇੱਥੇ ਕੀ ਖਾਸੀਅਤ ਕੀ ਹੈ ਵੀ ਤੁਸੀਂ ਇੱਥੇ ਹੋ?
ਮੈਂ ਜੀ 7-8 ਸਾਲਾਂ ਤੋਂ ਇੱਥੇ ਆ ਰਿਹਾ ਜੀ। ਤੇ ਇੱਕ ਤਾਂ ਜੀ ਖਾਸੀਅਤ ਸਭ ਤੋਂ ਵੱਡੀ ਆ ਵੀ ਇੱਥੇ ਪੀਰ ਦੀ ਜਗ੍ਹਾ, ਚਲੋ ਇੱਥੇ ਆ ਕੇ ਮੱਥਾ ਟੇਕੀਦਾ, ਇਹਨਾਂ ਨੂੰ ਨਮਸਕਾਰ ਕਰੀਦੀ ਹੈ ਜੀ। ਬਾਕੀ ਮੋਹ ਪਿਆਰ ਹੈਗਾ ਜੀ, ਜਿਵੇਂ ਪੁਰਾਣੇ ਸਰਪੰਚ ਰਕੇਸ਼ ਹੁਰੀ ਆ, ਹਰਮਨ ਜੀ ਆ, ਇਸ ਤਰ੍ਹਾਂ ਮੌਜੂਦਾ ਸਰਪੰਚ ਵੀ ਆ, ਸਾਡੀ ਪਾਰਟੀ ਦੇ ਵੀ ਆ, ਮੇਰੇ ਵੱਡੇ ਭਰਾ ਵੀ ਆ, ਇਹਨਾਂ ਦੇ ਪਿਆਰ ਸਦਕਾ ਆਈਦਾ ਜੀ। ਤੇ ਮੇਲਾ ਹੁੰਦਾ ਬਹੁਤ ਵਧੀਆ ਜੀ, ਹੁੱਲੜਬਾਜ਼ੀ ਤੋਂ ਉੱਪਰ ਉੱਠ ਕੇ ਬਹੁਤ ਵਧੀਆ ਮੇਲਾ ਕਰਾਉਂਦੇ ਆ ਜੀ। ਸਾਰੇ ਪ੍ਰਬੰਧ ਹੁੰਦੇ ਆ ਜੀ, ਮਤਲਬ ਲੰਗਰ ਦਾ ਵੀ ਪ੍ਰਬੰਧ ਬਹੁਤ ਵਧੀਆ ਹੁੰਦਾ ਜੀ, ਛਬੀਲਾਂ ਵਗੈਰਾ ਵੀ ਲੱਗਦੀਆਂ ਗੀਆਂ ਤੇ ਬਹੁਤ ਹੀ ਵਧੀਆ ਹੁੰਦਾ ਜੀ।
ਤੇ ਆਪਣਾ ਜਿਹੜਾ ਪਰਿਵਾਰ
ਚਲੋ ਵੀ ਕਿਸੇ ਪਾਸੇ ਵੀ ਜਾਵੇ, ਨਸ਼ੇ ਪੱਤੇ ਤੋਂ ਰਹਿਤ ਰਵੇ, ਉਹਦੇ ਵਾਸਤੇ ਤਾਂ ਇਹ ਬੜੀ ਵੱਡੀ ਖੁਸ਼ੀ ਦੀ ਗੱਲ ਆ। ਮਤਲਬ ਧਰਮ ਤਾਂ ਸਾਰੇ ਸਾਂਝੇ ਹੀ, ਆਪਣੇ ਗੁਰੂ ਪੀਰ ਜੋ ਵੀ ਹੈਗੇ ਆ, ਸਾਰੇ ਸਾਂਝੇ ਆ ਜੀ। ਉਹਨਾਂ ਨੂੰ ਤਾਂ ਇਹੀ ਖੁਸ਼ੀ ਆ ਵੀ ਚਲੋ ਨਸ਼ੇ ਪੱਤੇ ਤੋਂ ਰਹਿਤ ਆ ਮੁੰਡਾ।
ਓਕੇ ਜੀ।
ਖਰਾਬ ਹੋ ਗਈ, ਹੁਣ ਨਹੀਂ ਮੋੜਨੀ ਕਿੰਨੇ ਪਿੰਦੇ।
ਜਾਂ ਵਜ਼ੀਰ ਸਾਹਿਬ ਸਾਡੇ ਪੂਰੀ ਅੱਜ ਸਵੇਰ ਦੇ ਪੂਰੀ ਡਿਊਟੀ ਦੇ ਰਿਹਾ ਗਰਮੀ ਦੇ ਵਿੱਚ ਵਿਚਾਰੇ, ਵੀ ਕੋਈ ਇੱਥੇ ਵਿਗੜ ਨਾ ਪਵੇ, ਕੋਈ ਲੜਾਈ ਝਗੜਾ ਨਾ ਹੋਵੇ, ਕਿਸੇ ਕਿਸਮ ਦਾ ਕੋਈ ਇੱਥੇ ਸ਼ੋਰ ਸ਼ਰਾਬਾ ਨਾ ਹੋਵੇ। ਤੇ ਸਵੇਰ ਦੇ ਵਿਚਾਰੇ ਬੱਚਿਆਂ ਦਾ ਕੱਲ੍ਹ ਦੀ ਰਾਤ ਵੀ ਇੱਥੇ ਗੁਜ਼ਾਰੀ ਹੋਣੀ ਇਹਨਾਂ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ।